ਜਿੱਦਾਂ ਦਾ ਬੀਜੇਗਾ, ਉਦਾਂ ਦਾ ਹੀ ਵੱਢਣਾ ਪਵੇਗਾ। ਸਤਿਗੁਰੂ ਜੀ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ ਰਹੇ ਭੀੜੈ ਅੱਗੇ ਜਾਵਣਾ, ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਆ ਜਿਹੜਾ ਇੱਕ ਸੂਬਾ ਸੀ ਜਿਹੜਾ ਕਹਿੰਦਾ ਸੀ ਮੈਨੂੰ ਸੂਬਾ ਸਰਹੰਦ ਕਹੋ, ਮੈਂ ਸੂਬਾ ਸਰਹੰਦ ਹਾਂ, ਤੇ ਭਾਈ ਸੰਦੀਪ ਸਿੰਘ ਨੇ ਦੱਸ ਦਿੱਤਾ ਕਿ ਜੇ ਤੂੰ ਸੂਬਾ ਸਰਹੰਦ ਹਾਂ ਤੇ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਅਜੇ ਜਿਉਂਦੇ ਹਾਂ। ਭਾਈ ਸੰਦੀਪ ਸਿੰਘ ਨੇ ਦੱਸ ਦਿੱਤਾ ਕਿ ਮਾਵਾਂ ਅੱਜ ਵੀ ਸੂਰਮੇ ਯੋਧੇ ਪੈਦਾ ਕਰਦੀਆਂ ਨੇ। ਪੰਜਾਬੀ ਦਾ ਸ਼ਾਇਰ ਇੱਕ ਲਿਖਦਾ, ਕਹਿੰਦਾ, ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਕੌਮੀ ਅਣਖ ਨੂੰ ਮਾਰੇ ਜਾਂ ਸੱਟ ਦੁਸ਼ਮਣ, ਉੱਥੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਲੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ, ਕਿਉਂਕਿ ਜ਼ੁਲਮ ਕਰਨਾ ਵੀ ਹੁੰਦਾ ਏ ਪਾਪ ਜੇਕਰ, ਜ਼ੁਲਮ ਕਰਨਾ ਵੀ ਹੁੰਦਾ ਏ ਪਾਪ ਜੇਕਰ, ਤੇ ਜ਼ੁਲਮ ਝੱਲਣਾ ਵੀ ਮਹਾ ਪਾਪ ਹੁੰਦਾ। ਨਮਸਕਾਰ ਐਸੇ ਸੂਰਮੇ ਨੂੰ, ਭਾਈ ਸੰਦੀਪ ਸਿੰਘ ਨੂੰ, ਨਮਸਕਾਰ ਉਹਨਾਂ ਦੀ ਮਾਂ ਨੂੰ, ਨਮਸਕਾਰ ਉਹਨਾਂ ਦੇ ਪਿਤਾ ਨੂੰ, ਜਿਸ ਨੇ ਐਸੇ ਸੂਰਮੇ ਮਰਦ ਦਲੇਰ ਨੂੰ ਪੈਦਾ ਕੀਤਾ, ਜਨਮ ਦਿੱਤਾ ਆ। ਭਾਈ ਸੰਦੀਪ ਸਿੰਘ ਨੇ ਮਰਦਾਂ ਵਾਲਾ, ਸੂਰਮਿਆਂ ਵਾਲਾ, ਯੋਧਿਆਂ ਵਾਲਾ ਕੰਮ ਕਰਕੇ ਦੱਸ ਦਿੱਤਾ, ਜਿਸ ਨੂੰ ਅਦਾਲਤਾਂ ਤੇ ਕੋਈ ਸਜ਼ਾ ਨਾ ਦੇ ਸਕੀਆਂ, ਪਰ ਉਹਦੀ ਅਦਾਲਤ ਜਿਹੜੀ ਹੈ ਅਕਾਲ ਪੁਰਖ ਵਾਹਿਗੁਰੂ ਜੀ ਦੀ, ਉਹ ਕਿਸੇ ਨਾ ਕਿਸੇ ਤੋਂ ਫਿਰ ਸੇਵਾ ਲੈ ਲੈਂਦੀ।